ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੇ ਤੀਹਵੇਂ ਸ਼ਬਦ ਆਰੰਭ ਹੁੰਦੇ ਹਨ। ਗਉੜੀ ਗਵਾਰੇ ਦੀ ਰਾਗ ਦੇ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਸ਼ਬਦ ਬਿਆਨ ਕਰਦੇ ਹਨ। 331 ਅੰਗ ਤੇ ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਭਾਈ ਸੁਭਾਏਮਾਨ ਹਨ। ਆਓ ਭਗਤ ਜੀ ਬਚਨ ਕਰਦੇ ਹਨ ਜੀ। ਵਾਹਿਗੁਰੂ ਜੀ ਓ ਰਾਗ ਗਉੜੀ ਗਵਾਰੇ ਦੀ ਕਬੀਰ ਜੀ ਕੀ। ਅਬ ਮੋਕੋ ਭਏ ਰਾਜਾ ਰਾਮ ਸਹਾਈ, ਜਨਮ ਮਰਨ ਕਟ ਪਰਮ ਗਤ ਪਾਏ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਜਗਿਆਸੂ ਮੁਖ ਦੁਆਰਾ ਭਗਤ ਜੀ ਇਹ ਸ਼ਬਦ ਆਰੰਭ ਕਰਦੇ ਹਨ। ਅਬ ਮੋਕੋ ਭਏ ਰਾਜਾ ਰਾਮ ਸਹਾਈ, ਜਨਮ ਮਰਨ ਕਟ ਪਰਮਗਤ ਪਾਈ। ਭਗਤ ਜੀ ਕਹਿੰਦੇ ਹੁਣ ਸਾਡਾ ਉਹ ਪਰਮੇਸ਼ਰ ਦੇ ਨਾਲ ਹਰੀ ਨਾਲ ਮੇਲ ਬਣ ਗਿਆ। ਜਿੱਧਰ ਤੋਂ ਮੇਲ ਬਣਿਆ, ਪ੍ਰਾਪਤੀ ਹੋਈ, ਉਹ ਰਾਜਾ ਰਾਮ ਹਰੀ ਜਿਹੜਾ ਹੈ ਉਹ ਸਹਾਇਕ ਬਣਿਆ। ਜਦੋਂ ਉਹਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਭਾਈ ਉਹ ਰਮਿਆ ਹੋਇਆ ਪਰਮੇਸ਼ਰ ਰਾਮ, ਭਗਤ ਜੀ ਕਹਿੰਦੇ ਉਹ ਅੰਗ ਸੰਗ ਸਹਾਇਤਾ ਕਰਦਾ ਹੈ। ਤੇ ਭਗਤ ਜੀ ਖੁਦ ਕਹਿ ਰਹੇ ਹਨ, ਕਹਿੰਦੇ ਉਹ ਮਾਲਕ ਦੇ ਨਾਲ ਮੇਲ ਬਣਿਆ। ਕਹਿੰਦੇ ਹੁਣ ਉਹ ਮਾਲਕ ਹਰੀ ਪ੍ਰਭੂ ਸਾਡਾ ਸਹਾਇਕ ਹੈ। ਜਨਮ ਮਰਨ ਕਟ ਪਰਮ ਗਤ ਪਾਈ। ਕਹਿੰਦੇ ਜਦੋਂ ਸਹਾਇਕ ਬਣ ਜਾਂਦਾ, ਸਹਾਇਤਾਕਾਰ ਬਣ ਜਾਂਦਾ, ਸਹਾਇਕ ਹੁੰਦਾ ਮਨੁੱਖ ਦਾ, ਫਿਰ ਭਗਤ ਜੀ ਕਹਿੰਦੇ ਜਨਮ ਮਰਨ ਕੱਟ ਦਿੰਦਾ।
ਜੰਮਣ ਮਰਨ ਭਗਤ ਜੀ ਕਹਿੰਦੇ ਕੱਟ ਪਰਮ ਗਤ ਪਾਈ, ਕਹਿੰਦੇ ਪਰਮ ਗਤੀ ਪ੍ਰਾਪਤ ਹੋ ਜਾਂਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ ਜੀ, ਸਾਧੂ ਸੰਗਤ ਦੀ ਉਰ ਲਾਏ। ਕਹਿੰਦੇ ਸਾਧੂ ਸੰਗਤ ਦੇ ਨਾਲ, ਭਾਵ ਕੀ ਸਤ ਸੰਗਤ ਕਰਨ ਦੇ ਨਾਲ, ਸੱਚੇ ਪ੍ਰਭੂ ਦੀ ਸੰਗਤ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਉਹਦਾ ਮੇਲ ਹੁੰਦਾ, ਕਹਿੰਦੇ ਉਹ ਮਿਲਾਪ ਹੋ ਜਾਂਦਾ। ਪੰਚ ਦੂਤ ਤੇ ਲਿਓ ਛਡਾਏ, ਪੰਜ ਦੂਤ ਹਨ ਜਿਹੜੇ ਚੰਦ ਕਰਸਾਨ, ਪੰਜ ਚੋਰ ਜਿਨ੍ਹਾਂ ਨੂੰ ਕਹਿੰਦੇ ਹਨ ਬਾਣੀ ਵਿੱਚ ਨੇ ਕਈ ਨਾਮਾਂ ਦੇ ਨਾਲ ਇਹ ਵਿਕਾਰਾਂ ਦਾ ਨਾਂ ਦਿੱਤਾ ਹੈ। ਕਾਮ ਕ੍ਰੋਧ ਜਿਹੜੇ ਪੰਜ ਹਨ, ਭਗਤ ਜੀ ਕਹਿੰਦੇ ਇਹਨਾਂ ਨੂੰ ਤੋਂ ਛਡਾ ਲਿਆ ਹਰੀ ਨੇ। ਕਹਿੰਦੇ ਠਾਕਰ ਨੇ ਪੰਜਾਂ ਤੋਂ ਛਡਾ ਦਿੱਤਾ। ਅੰਮ੍ਰਿਤ ਨਾਮ ਜਪੋ ਜਪ ਰਸਨਾ, ਕਹਿੰਦੇ ਹੁਣ ਅੰਮ੍ਰਿਤ ਰੂਪੀ ਨਾਮ ਨੂੰ ਰਸਨਾ ਨਾਲ ਜਪਦੇ ਹਨ। ਕਹਿੰਦੇ ਅੰਮ੍ਰਿਤ ਰੂਪੀ ਨਾਮ ਨੂੰ ਇਹ ਰਸਨਾ ਜਪਦੀ ਹੈ, ਇਹ ਨਾਮ ਨੂੰ ਇਹ ਮਨ ਪੀਣਾ ਕਰਦਾ। ਅਮੋਲ ਦਾਸ ਕਰ ਲੀਨੋ ਆਪਣਾ, ਕਹਿੰਦੇ ਮੁੱਲ ਤੋਂ ਰਹਿਤ ਪਰਮਾਤਮਾ ਮਿਲ ਗਿਆ। ਕਹਿੰਦਾ ਨਿਰਮੋਲਕ ਧਨ ਜਿਹੜਾ ਸੀ ਨਾ ਉਹਦੀ ਪ੍ਰਾਪਤੀ ਹੋ ਗਈ। ਅਮੋਲ ਉਹ ਚੀਜ਼ ਹੁੰਦੀ ਹੈ ਜਿਹਦਾ ਕੋਈ ਮੁੱਲ ਨਹੀਂ ਹੈ, ਅਮੋਲ ਵਸਤੂ। ਸੰਸਾਰੀ ਚੀਜ਼ਾਂ ਦਾ ਮੁੱਲ ਹੈ ਨਾ, ਕਿਸੇ ਦਾ ਕਿੰਨਾ ਮੁੱਲ ਹੈ, ਉਹ ਜੀ ਚੀਜ਼ ਤੋਂ ਵਸਤੂ ਤੋਂ ਜਿੰਨੀ ਕੁ ਵਸਤੂ ਦਾ ਗੁਣ ਹੁੰਦਾ ਉਸੇ ਮੁਤਾਬਕ ਮੁੱਲ ਹੁੰਦਾ। ਤੇ ਭਗਤ ਜੀ ਕਹਿੰਦੇ ਨਿਰਮੋਲਕ ਧਨ ਹੈ। ਕਹਿੰਦੇ ਮੋਲ ਦਾਸ ਕਰ ਲੀਨੋ ਆਪਣਾ, ਕਹਿੰਦੇ ਉਹਨੇ ਮਾਲਕ ਨੇ ਮੈਨੂੰ ਗੋਲਾ ਬਣਾ ਲਿਆ ਮੁੱਲ ਤੋਂ ਰਹਿਤ। ਕਹਿੰਦੇ ਮੁੱਲ ਤੋਂ ਰਹਿਤ ਕਹਿੰਦੇ ਉਹਦਾ ਸੇਵਕ ਬਣ ਗਿਆ। ਸਤਿਗੁਰ ਕੀਨੋ ਪਰਉਪਕਾਰ, ਕਹਿੰਦੇ ਵੱਡਾ ਉਪਕਾਰ ਕੀਤਾ ਭਗਤ ਜੀ ਕਹਿੰਦੇ। ਵੀਰ ਸਾਹਿਬ ਜੀ ਕਹਿੰਦੇ ਉਹਨਾਂ ਨੇ ਵੱਡਾ ਸਾਡੇ ਤੇ ਉਪਕਾਰ ਕਰਤਾ ਸਤਿਗੁਰਾਂ ਨੇ। ਸਤਿਗੁਰ ਕੀਨੋ ਪਰਉਪਕਾਰ, ਕਿਉਂਕਿ ਉਹ ਪਰਉਪਕਾਰੀ ਹਨ। ਪਰਉਪਕਾਰੀ ਸੁਭਾਅ ਹੈ ਪ੍ਰਮਾਤਮਾ ਦਾ, ਸਤਿਗੁਰਾਂ ਦਾ। ਕਹਿੰਦੇ ਉਹ ਸਤਿਗੁਰਾਂ ਨੇ ਪਰਉਪਕਾਰ ਕਰਤਾ। ਕਾਢ ਲੀਨ ਸਾਗਰ ਸੰਸਾਰ, ਕਹਿੰਦੇ ਭਵ ਸਾਗਰ ਤੋਂ ਉਹਨਾਂ ਨੇ ਕੱਢ ਲਿਆ ਸਾਨੂੰ। ਕਹਿੰਦੇ ਜਦੋਂ ਦੀ ਕਿਰਪਾ ਕੀਤੀ ਹੈ ਨਾ ਪਰਉਪਕਾਰ ਕਰਤਾ, ਕਹਿੰਦੇ ਇਸ ਭਵ ਸਾਗਰ ਤੋਂ ਸੰਸਾਰ ਸ੍ਰਿਸ਼ਟੀ ਰੂਪੀ ਸਾਗਰ ਹੈ ਨਾ ਜਿਹੜਾ, ਉਹਦੇ ਤੋਂ ਨੇ ਪਾਰ ਕਰਤਾ, ਤਾਰਤਾ ਇਸ ਭਵ ਸਾਗਰ ਤੋਂ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੋਬਿੰਦ ਬਸੇ ਨਿਤਾ ਨਿਤ ਨੀਤ। ਕਹਿੰਦੇ ਉਹਦੇ ਚਰਨ ਕਮਲਾਂ ਦੇ ਨਾਲ ਸਾਡੀ ਪ੍ਰੀਤ ਪੈ ਗਈ, ਪ੍ਰੇਮ ਪੈ ਗਿਆ। ਗੋਬਿੰਦ ਵਸੇ ਨਿਤਾ ਨਿਤ ਨੀ ਚੀਤ। ਕਹਿੰਦੇ ਨਿਤਾ ਪ੍ਰਤੀ ਨਾ ਸਵਾਸ ਸਵਾਸ ਉਹ ਚਿੱਤ ਵਿੱਚ ਵਸ ਗਿਆ। ਗੋਬਿੰਦ ਧਰਤੀ ਦਾ ਜਿਹੜਾ ਮਾਲਕ ਨਾ, ਬਿੰਦ ਗੋ ਤੋਂ ਭਾਵ ਧਰਤੀ, ਬਿੰਦ ਤੋਂ ਭਾਵ ਪਾਲਣਹਾਰਾ। ਧਰਤੀ ਦਾ ਜਿਹੜਾ ਮਾਲਕ ਹੈ ਨਾ, ਉਹ ਭਗਤ ਜੀ ਕਹਿੰਦੇ ਨਿਤਾ ਪ੍ਰਤੀ ਨਿਤਾ ਨਿਤ ਚੀਤ। ਕਹਿੰਦੇ ਉਹ ਨਿਤਾ ਪ੍ਰਤੀ ਉਹਦਾ ਚਿਤਵਨ ਕਰਦੇ ਆ। ਕਹਿੰਦੇ ਹੁਣ ਉਹਦਾ ਨਿਤਾ ਪ੍ਰਤੀ ਉਹਨੂੰ ਚੇਤਾ ਕਰਦੇ ਆ, ਉਹਦਾ ਭਜਨ ਕਰਦੇ ਆ, ਉਹਨੂੰ ਧਿਆਉਣਾ ਕਰਦੇ ਆ। ਮਾਇਆ ਤਪਤ ਬੁਝੀ ਅੰਗਿਆਰ। ਕਹਿੰਦੇ ਜਿਹੜੇ ਮਾਇਆ ਦੇ ਅੰਗਿਆਰ ਸਨ, ਜਿਹੜੇ ਮਾਇਆ ਦੇ ਅੰਗਿਆਰ ਸਨ, ਅੱਗ ਸੀ, ਤਪਸ ਸੀ, ਮਾਇਆ ਜਿਹੜਾ ਸੀ ਉਹਦੇ ਤੋਂ ਬਚਾਅ ਹੋ ਗਿਆ। ਕਹਿੰਦੇ ਉਹਦੀ ਤਪਸ ਖਤਮ ਹੋ ਗਈ। ਮਾਇਆ ਜਿਹੜੀ ਸੀ ਉਹ ਤਪ ਆਂਦੀ ਸੀ ਮਨ ਨੂੰ। ਇਹ ਮਾਇਆ ਜਿਹੜੀ ਮਨ ਨੂੰ ਅਸ਼ਾਂਤ ਕਰਦੀ ਹੈ, ਸ਼ਾਂਤੀ ਨਹੀਂ ਆਉਣ ਦਿੰਦੀ। ਕਹਿੰਦੇ ਮਾਇਆ ਤਪਤ ਬੁੱਝਿਆ ਅੰਗਿਆਰਾ। ਕਹਿੰਦੇ ਉਹਦੇ ਅੰਗਿਆਰ ਜਿਹੜੇ ਸੀ ਬੁੱਝ ਗਏ, ਉਹ ਅਗਨ ਜਿਹੜੀ ਸੀ ਠੰਡੀ ਹੋ ਗਈ, ਸੀਤਲ ਹੋ ਗਈ। ਮਨ ਸੰਤੋਖ ਨਾਮ ਆਧਾਰ। ਹੁਣ ਮਨ ਨੂੰ ਭਗਤ ਜੀ ਕਹਿੰਦੇ ਸੰਤੋਖ ਆ ਗਿਆ। ਪਹਿਲੋਂ ਮਨ ਸੰਤੋਖੀ ਨਹੀਂ ਸੀ, ਮਨ ਭਟਕਦਾ ਸੀ। ਕਹਿੰਦੇ ਹੋਰ ਮਨ ਸੰਤੋਖ ਆ ਕੇ ਧੀਰਜ ਦੇ ਵਿੱਚ ਉਹਦੇ ਚਰਨਾਂ ਵਿੱਚ ਟਿਕਿਆ ਨਾਮ, ਕਿਉਂਕਿ ਨਾਮ ਆਧਾਰ ਬਣ ਗਿਆ। ਜਿੰਨਾ ਚਿਰ ਦੁਨੀਆ ਦੇ ਪਦਾਰਥਾਂ ਨੂੰ ਆਧਾਰ ਬਣਾਇਆ, ਆਸਰਾ ਬਣਾਇਆ, ਦੁਨੀਆ ਦੇ ਪਦਾਰਥਾਂ ਵਿੱਚ ਸੁੱਖ ਲੱਭਦੇ ਰਹੇ, ਆਸਰਾ ਲੱਭਦੇ ਰਹੇ ਦੁਨੀਆ 'ਚ, ਭਗਤ ਜੀ ਕਹਿੰਦੇ ਓਨਾ ਚਿਰ ਸੁੱਖ ਸੰਤੋਖ ਨਹੀਂ ਸੀ, ਮਨ ਜਿਹੜਾ ਉਹਦੀ ਤ੍ਰਿਪਤੀ ਨਹੀਂ ਸੀ। ਕਹਿੰਦੇ ਜਦੋਂ ਦਾ ਨਾਮ ਨੂੰ ਆਧਾਰ ਬਣਾ ਲਿਆ, ਗੁਰੂ ਨੂੰ ਆਸਰਾ ਬਣਾ ਲਿਆ, ਪਰਮੇਸ਼ਰ ਨੂੰ, ਕਹਿੰਦੇ ਉਦੋਂ ਮਨ ਸੰਤੋਖ ਵਿੱਚ ਆ ਗਿਆ। ਜਦੋਂ ਨਾਮ ਨੂੰ ਆਧਾਰ ਬਣਾਇਆ। ਜਲ ਥਲ ਪੂਰ ਰਹੇ ਪ੍ਰਭ ਸੁਆਮੀ। ਕਹਿੰਦੇ ਹੁਣ ਹਰ ਜਗ੍ਹਾ ਤੇ ਉਹ ਹਾਜ਼ਰ ਦਿਖਦਾ, ਜਲ ਦੇ ਵਿੱਚ ਵੀ ਹੈ, ਧਰਤੀ ਤੇ ਵੀ ਹੈ, ਥਲ ਦੇ ਵਿੱਚ ਪੂਰ ਰਹੇ ਪ੍ਰਭ ਸੁਆਮੀ। ਕਹਿੰਦੇ ਪੂਰਨ ਪਰਮੇਸ਼ਰ ਹੈ ਜਿਹੜਾ, ਉਹ ਹਰ ਜਗ੍ਹਾ ਤੇ ਹੁਣ ਨਜ਼ਰ ਆਉਂਦਾ। ਜਲ ਥਲ ਪੂਰ ਰਹੇ ਸੁਆਮੀ, ਉਹ ਹਾਜ਼ਰ ਨਜ਼ਰ ਆਉਂਦਾ। ਜਤ ਦੇਖੋ ਤਤ ਅੰਤਰ ਜਾਮੀ। ਭਗਤ ਜੀ ਕਹਿੰਦੇ ਜਿੱਧਰ ਵੀ ਤੱਕਦੇ ਆ, ਜਿੱਧਰ ਵੀ ਦੇਖਦੇ ਆ, ਅੰਤਰਜਾਮੀ ਦਿਖਦਾ। ਜਤ ਪੇਖੋ ਤਤ ਅੰਤਰਜਾਮੀ, ਜਿੱਧਰ ਹੀ ਦੇਖੀਏ, ਨਜ਼ਰ ਮਾਰੀਏ, ਉਹ ਅੰਤਰਜਾਮੀ ਸੁਭਾਏ ਮਾਨ ਨਜ਼ਰ ਆਉਂਦੇ ਹਨ। ਉਹ ਹਾਜ਼ਰ ਦਿਖਦਾ, ਕਿਉਂਕਿ ਹੁਣ ਹਰ ਜਗ੍ਹਾ ਤੇ ਉਹਦਾ ਸਰੂਪ ਦਿਖਦਾ। ਜਲ ਥਲ ਪੂਰਨ ਪੂਰ ਰਿਹਾ ਰਵਿਆ ਵਿੱਚ ਵਣਾ। ਪਹਿਲੋਂ ਦਿਖਦਾ ਨਹੀਂ ਸੀ ਕਿਉਂਕਿ ਉਹ ਨੇਤਰ ਨਹੀਂ ਸੀ ਖੁੱਲਿਆ।
ਉਹ ਨੇਤਰ ਦੀ ਪ੍ਰਾਪਤੀ ਨਹੀਂ ਸੀ ਹੋਈ, ਇਸ ਕਰਕੇ ਅੰਨ੍ਹਾਪਣ ਸੀ, ਉਹ ਨਜ਼ਰ ਨਹੀਂ ਸੀ ਆਉਂਦਾ। ਹੁਣ ਸੰਤੋਖ ਆਇਆ, ਮਨ ਨੂੰ ਧੀਰਜ ਆਈ, ਨਾਮ ਤੇ ਵਿਸ਼ਵਾਸ ਆਇਆ। ਕਹਿੰਦੇ ਹੁਣ ਜਲ ਥਲ ਮਹੀਅਲ ਪੂਰਿਆ, ਕਹਿੰਦੇ ਹਰ ਜਗ੍ਹਾ ਤੇ ਉਹ ਨਾਜ਼ਰ ਦਿਖ ਰਿਹਾ, ਉਹ ਸੁਆਮੀ ਜਿਹੜਾ ਅੰਤਰਜਾਮੀ, ਉਹਨੂੰ ਤੱਕਦੇ ਆ। ਆਪਣੀ ਭਗਤ ਪ੍ਰਭ ਆਪ ਦ੍ਰਿੜਾਈ, ਕਹਿੰਦੇ ਉਹਨਾਂ ਕਿਰਪਾ ਕੀਤੀ, ਆਪਣੀ ਭਗਤੀ ਆਪ ਹੀ ਦ੍ਰਿੜ ਕਰਾਈ ਹੈ, ਆਪ ਹੀ ਉਹਨਾਂ ਨੇ ਕਿਰਪਾ ਧਾਰੀ ਹੈ, ਤਰਸ ਕੀਤਾ, ਸਾਨੂੰ ਭਜਨ ਬਖਸ਼ਿਆ, ਬੰਦਗੀ ਬਖਸ਼ੀ, ਨਾਮ ਦੀ ਦਾਤ ਬਖਸ਼ੀ, ਆਪ ਹੀ ਦ੍ਰਿੜ ਕਰਾਇਆ ਉਹਨੇ ਨਾਮ ਭਗਤੀ। ਪੂਰਨ ਪੂਰਬ ਲਿਖਤ ਮਿਲਿਆ ਮੇਰੇ ਭਾਈ, ਕਹਿੰਦੇ ਕਰਮ ਪੂਰਬਲੇ ਜਨਮ ਦੇ ਲੇਖ ਚੰਗੇ ਸੀ, ਜਿਹੜੇ ਚੰਗੇ ਲੇਖ ਭਾਗ ਭਾਈ ਜਾਗ ਪਏ। ਭਗਤ ਜੀ ਕਹਿ ਰਹੇ ਨੇ ਮੇਰੇ ਵੀਰ, ਮੇਰੇ ਭਾਈ, ਪੂਰਨ ਲਿਖਤ ਲਿਖਿਆ ਮੇਰੇ ਭਾਈ, ਮੇਰੇ ਭਾਈ ਜਨੋ, ਕਹਿੰਦੇ ਮੇਰੇ ਕਰਮ ਲੇਖ ਚੰਗੇ ਸੀ, ਮੈਨੂੰ ਪ੍ਰਾਪਤੀ ਹੋ ਗਈ। ਜਿਸ ਕਿਰਪਾ ਕਰੇ ਤਿਸ ਪੂਰਨ ਸਾਜ, ਜੇ ਉਹ ਕਿਰਪਾ ਕਰਤੀ ਮਾਲਕ ਨੇ, ਕਹਿੰਦੇ ਜਿਸ ਕਿਰਪਾ ਕਰੇ, ਜਿਹਦੇ ਤੋਂ ਕਿਰਪਾ ਧਾਰਦਾ, ਭਾਵ ਕਿਰਪਾ ਕਰਦਾ, ਤਿਸ ਪੂਰਨ ਸਾਜ, ਉਹਦੇ ਕਾਰਜ ਪੂਰਨ ਕਰ ਦਿੰਦਾ। ਕਬੀਰ ਕੋ ਸੁਆਮੀ ਗਰੀਬ ਨਵਾਜ, ਕਹਿੰਦੇ ਉਹ ਗਰੀਬਾਂ ਨੂੰ ਨਵਾਜਦਾ ਹਰੀ। ਕਬੀਰ ਸਾਹਿਬ ਜੀ ਕਹਿੰਦੇ ਮੇਰਾ ਤਾਂ ਉਹ ਸੁਆਮੀ ਹੈ ਗਰੀਬ ਨਵਾਜ। ਕਹਿੰਦੇ ਹੁਣ ਮੇਰਾ ਉਹ ਸੁਆਮੀ ਬਣ ਗਿਆ, ਕਰਤਾ ਧਰਤਾ ਬਣ ਗਿਆ ਹਰੀ ਜਿਹੜਾ। ਕਬੀਰ ਕੋ ਸੁਆਮੀ ਗਰੀਬ ਨਵਾਜ, ਕਿਉਂਕਿ ਉਹ ਗਰੀਬਾਂ ਨੂੰ ਨਵਾਜਦਾ ਹੈ, ਉਹ ਗਰੀਬਾਂ ਨੂੰ ਵੀ ਗਲ ਨਾਲ ਲਾਉਂਦਾ, ਅਨਾਥਾਂ ਨੂੰ ਵੀ ਗਲ ਨਾਲ ਲਾਉਂਦਾ, ਜਿਹਦਾ ਕੋਈ ਸਹਾਰਾ ਨਹੀਂ ਹੁੰਦਾ ਦੁਨੀਆ ਵਿੱਚ, ਕੋਈ ਜਿਹਨੂੰ ਬਾਂਹ ਨਹੀਂ ਜਿਹਦੀ ਫੜਦਾ, ਉਹਨਾਂ ਦੀ ਵੀ ਉਹ ਬਾਂਹ ਫੜਦਾ। ਜਿਨ੍ਹਾਂ ਨੂੰ ਲੋਕ ਨਹੀਂ ਸਮਝਦੇ, ਉਹਨਾਂ ਨੂੰ ਵੀ ਉਹ ਸਮਝਦਾ, ਗਰੀਬਾਂ ਅਨਾਥਾਂ ਨੂੰ ਉਹ ਗਲ ਨਾਲ ਲਾਉਂਦਾ। ਇਸ ਵਾਸਤੇ ਉਹ ਗਰੀਬ ਨਵਾਜ ਹੈ, ਉਹਦਾ ਨਾਮ ਹੈ ਨਾ ਗਰੀਬ ਨਵਾਜ। ਇਸ ਕਰਕੇ ਇਹ ਭਗਤ ਜੀ ਕਹਿੰਦੇ ਉਹ ਸਾਡੇ ਵਰਗੇ ਗਰੀਬਾਂ ਦਾ ਵੀ ਸਹਾਰਾ ਹੈ, ਓਟ ਹੈ। ਉਹ ਗਰੀਬ ਨਵਾਜ ਸੁਆਮੀ ਉਹ ਮੇਰਾ ਬਣ ਗਿਆ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ। ਜਲ ਹੈ ਸੂਤਕ ਥਲ ਹੈ ਸੂਤਕ, ਸੂਤਕ ਉਪਤ ਹੋਈ। ਅੱਗੇ ਸੂਤਕ ਬਾਰੇ ਦੱਸਦੇ, ਜਿਹਦੇ ਵਿੱਚ ਅਸੀਂ ਆਮ ਜੀਵ, ਆਮ ਸੰਸਾਰੀ ਜੀਵ ਸੂਤਕ ਨੂੰ ਮੰਨਦੇ ਆ ਨਾ। ਗਰੀਬਨ ਸੂਤਕ ਆ ਗਿਆ, ਕੋਈ ਮਰਦਾ ਫਿਰ ਵੀ ਸੂਤਕ ਸਮਝਦੇ ਆ, ਕੋਈ ਜੰਮਦਾ ਫਿਰ ਵੀ ਅਸੀਂ ਕਹਿੰਦੇ ਆ ਭਾਈ ਸੂਤਕ ਆ ਗਿਆ, ਕੋਈ ਮੱਥੇ ਨਾ ਲੱਗੇ। ਆਮ ਬੀਬੀਆਂ, ਪੁਰਾਤਨ ਬੁੜੀਆਂ ਜਿਹੜੀਆਂ ਨੇ, ਬਜ਼ੁਰਗ ਮਾਤਾ, ਉਹ ਇਹ ਚੀਜ਼ ਨੂੰ ਬੜਾ ਮੰਨਦੀਆਂ ਨੇ, ਯਾਰ ਸੂਤਕ ਆ ਗਿਆ, ਅੱਜ ਸੂਤਕ ਦੇ ਵਿੱਚ ਕੋਈ ਆ ਨਾ ਜਾਵੇ ਘਰ। ਬੱਚਾ ਜੰਮਦਾ, ਸਵਾ ਮਹੀਨਾ ਅਸੀਂ ਸੂਤਕ ਮਨਾਈ ਜਾਂਦੇ ਹਾਂ। ਪਰ ਗੁਰੂ ਨਾਨਕ ਮਹਾਰਾਜ ਨੇ ਵੀ ਖੰਡਨ ਕਰਤਾ।
ਆਸਾ ਜੀ ਦੀ ਵਾਰ ਦੇ ਵਿੱਚ ਵੀ ਭਗਤ ਸਤਿਗੁਰਾਂ ਦੇ ਸ਼ਲੋਕ ਆਉਂਦੇ ਹਨ। ਇੱਥੇ ਵੀ ਸਤਿਗੁਰੂ ਜੀ ਮਹਾਰਾਜ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਵਿੱਚ ਸਾਨੂੰ ਸੂਤਕ ਬਾਰੇ ਬਿਆਨ ਕਰਦੇ ਹਨ। ਅਗਲਾ ਇਹ ਸ਼ਬਦ ਸੂਤਕ ਬਾਰੇ ਬਿਆਨ ਕੀਤਾ ਭਗਤ ਜੀ ਨੇ, ਆਓ ਸਰਵਨ ਕਰੋ। ਜਲ ਹੈ ਸੂਤਕ, ਥਲ ਹੈ ਸੂਤਕ, ਸੂਕਤ ਉਪਤ ਹੋਈ। ਕਹਿੰਦੇ ਜੇ ਅਸੀਂ ਸੂਤਕ ਨੂੰ ਮੰਨਦੇ ਹਾਂ, ਫਿਰ ਇਹ ਵੀ ਮੰਨਣਾ ਚਾਹੀਦਾ ਸਾਨੂੰ, ਜਲ ਵਿੱਚ ਵੀ ਸੂਤਕ ਹੈ, ਥਲ ਵਿੱਚ ਵੀ ਸੂਤਕ ਹੈ, ਪਾਣੀ ਵਿੱਚ ਸਾਨੂੰ ਜਿਹੜੇ ਦਿਖਦੇ ਜੀਵਨ ਉਹਨਾਂ 'ਚ ਤੇ ਸੂਤਕ ਜਾਪਦਾ, ਪਰ ਜਿਹੜੇ ਦਿਖਦੇ ਨਹੀਂ ਜਲ ਵਿੱਚ ਉਹ ਵੀ ਸੂਤਕ ਹਨ, ਉਹਨਾਂ ਵਿੱਚ ਵੀ ਜੀਵ ਜੰਮਦੇ ਮਰਦੇ ਹਨ, ਸੂਖਮ ਜੀਵ ਵੀ ਹਨ। ਭਗਤ ਜੀ ਅੱਗੇ ਬਚਨ ਕਰਨਗੇ, ਜਲ ਦੇ ਵਿੱਚ ਵੀ ਸੂਤਕ ਹੈ। ਭਗਤ ਜੀ ਕਹਿੰਦੇ ਥਲ ਵਿੱਚ ਸੂਤਕ, ਸੂਕਤ ਉਪਤ ਹੋਈ। ਕਹਿੰਦੇ ਉਪਜਦੇ ਜੰਮਦੇ ਮਰਦੇ ਸਭ ਸੂਤਕ ਹੈ। ਜਨਮੇ ਸੂਤਕ ਮੂਏ ਫੁਨ ਸੂਤਕ, ਸੂਤਕ ਪਰਜ ਬਗੋਈ। ਕਹਿੰਦੇ ਜੰਮਦੇ ਵੀ ਸੂਤਕ ਨਾਲ, ਮਰਦੇ ਵੀ ਸੂਤਕ ਨਾਲ, ਫਿਰ ਕਿਹੜੀ ਚੀਜ਼ ਸੁੱਚੀ ਹੈ? ਦੁਨੀਆ ਤੇ ਕੋਈ ਸੁੱਚਾ ਹੀ ਨਹੀਂ। ਫਿਰ ਭਗਤ ਜੀ ਕਹਿੰਦੇ ਸਭ ਥਾਂ ਤੇ ਸੂਤਕ ਹੀ ਹੈ, ਫਿਰ ਕਿੱਥੋਂ ਭੱਜਾਂਗੇ? ਸੂਤਕ ਪਰਜ ਬਗੋਈ, ਕਿਹੜੀ ਜਗ੍ਹਾ? ਭਗਤ ਜੀ ਕਹਿੰਦੇ ਜਿੱਥੇ ਸੂਤਕ ਨਹੀਂ ਹੈ। ਕਉ ਰੇ ਪੰਡੀਆ ਕੌਣ ਪਵਿੱਤਾ। ਇਹ ਪੰਡਤ ਨਾਲ ਭਗਤ ਜੀ ਗੱਲ ਕਰ ਰਹੇ ਹਨ। ਵੀਰ ਸਾਹਿਬ ਜੀ ਇੱਕ ਪੰਡਤ ਦੇ ਨਾਲ ਚਰਚਾ ਕਰ ਰਹੇ ਹਨ। ਕਹਿੰਦੇ ਪੰਡਤ ਜੀ ਤੁਸੀਂ ਸੂਤਕ ਨੂੰ ਮੰਨਦੇ ਹੋ, ਪਰ ਅਸੀਂ ਸੂਤਕ ਨੂੰ ਨਹੀਂ ਜਾਣਦੇ। ਕਹਿੰਦੇ ਸੂਤਕ ਤਾਂ ਹਰ ਜਗ੍ਹਾ ਤੇ ਹੈ, ਪੰਡਤ ਜੀ ਦੱਸੋ ਕਿਹੜੀ ਜਗ੍ਹਾ ਪਵਿੱਤਰ ਹੈ ਫਿਰ? ਔਰ ਇਹ ਪੰਡਤ ਪੰਡੀਆ ਕੌਣ ਪਵਿੱਤਾ, ਕਹਿੰਦੇ ਕਿਹੜੀ ਜਗ੍ਹਾ ਪਵਿੱਤਰ ਹੈ, ਕੌਣ ਪਵਿੱਤਰ ਹੈ? ਐਸਾ ਗਿਆਨ ਜਪੋ ਮੇਰੇ ਮੀਤਾ। ਕਹਿੰਦੇ ਐਸਾ ਗਿਆਨ ਸਾਨੂੰ ਦੇਵੋ, ਐਸਾ ਗਿਆਨ ਬਖਸ਼ੋ ਮੇਰੇ ਮਿੱਤਰ ਭਾਈ ਜੀਓ। ਦੱਸੋ ਪੰਡਤ ਜੀਓ, ਭਰਾ ਜੀਓ, ਕਿੱਥੇ ਸੂਤਕ ਨਹੀਂ ਹੈ? ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦਿਆਂ, ਨੈਨੋ ਸੂਤਕ ਬੈਨੋ ਸੂਤਕ, ਸੂਤਕ ਸੂਤਕ ਸਰਵਨੀ ਹੋਈ। ਤੇ ਭਗਤ ਜੀ ਕਹਿੰਦੇ ਤੁਸੀਂ ਜਿੱਥੇ ਦੇਖਦਾ ਉੱਥੇ ਤਾਂ ਸੂਤਕ ਕਹਿੰਦੇ ਹੋ, ਪਰ ਅੱਖ ਮੀਟਣ ਦੇ ਨਾਲ ਵੀ ਜੀਵ ਮਰਦੇ ਹਨ। ਸੂਖਮ ਜੀਵ ਹਨ, ਅੱਖਾਂ ਦੇ ਬਾਹਰ ਵੀ ਹਨ, ਅੰਦਰ ਵੀ ਹਨ। ਕਹਿੰਦੇ ਜਿਹੜੇ ਦਿਖਾਈ ਨਹੀਂ ਦਿੰਦੇ, ਨੈਣਾਂ ਦੇ ਵਿੱਚ ਵੀ, ਅੱਖਾਂ ਵਿੱਚ ਵੀ ਸੂਤਕ ਹੈ। ਫਿਰ ਕਹਿੰਦੇ ਸੂਖਮ ਜੀਵ ਮਰਦੇ ਹਨ, ਜੰਮਦੇ ਹਨ ਇੱਕ ਇੱਕ ਸਕਿੰਟ ਮਿੰਟ ਦੇ ਵਿੱਚ। ਕਹਿੰਦੇ ਬੈਨੋ ਸੂਤਕ, ਬਾਹਰ ਵੀ ਸੂਤਕ ਹੈ ਅੱਖਾਂ ਤੋਂ। ਸੁਣਤ ਸੂਤਕ ਸੂਤਕ ਸਰਵਣੀ, ਕਹਿੰਦੇ ਸੁਣ ਕੰਨਾਂ ਦੇ ਵਿੱਚ ਸੁਣਦੇ ਆ ਨਾ, ਕੰਨਾਂ ਵਿੱਚ ਵੀ ਸੂਖਮ ਜੀਵ ਹਨ। ਭਗਤ ਜੀ ਕਹਿੰਦੇ ਕੰਨਾਂ ਵਿੱਚ ਵੀ ਸੂਤਕ ਹੈ, ਫਿਰ ਕਿਹੜੀ ਜਗ੍ਹਾ ਖਾਲੀ ਹੈ? ਊਠਤ ਬੈਠ ਸੂਤਕ ਲਾਗੈ, ਸੂਤਕ ਪਰੇ ਰਸੋਈ। ਕਹਿੰਦੇ ਉੱਠਦਿਆਂ ਬਹਿੰਦਿਆਂ ਹੀ ਫਿਰ ਸੂਤਕ ਹੈ, ਕਿਹੜੀ ਜਗ੍ਹਾ ਪਵਿੱਤਰ ਹੈ? ਕਹਿੰਦੇ ਸਾਡੀ ਰਸੋਈ ਹੈ, ਸਾਡੀ ਰਸੋਈ ਹੈ ਭੋਜਨ ਵਾਲੀ, ਉਹਦੇ ਵਿੱਚ ਵੀ ਸੂਤਕ ਹੈ। ਕਹਿੰਦੇ ਉਹਦੇ ਵਿੱਚ ਵੀ ਖਾਣ ਵਾਲੀਆਂ ਚੀਜ਼ਾਂ ਵਿੱਚ ਵੀ ਸੂਖਮ ਜੀਵ ਹਨ। ਬਾਹਰਲੇ ਤੇ ਅਸੀਂ ਬਾਹਰ ਕੱਢਦੇ ਹਾਂ ਦੇਖ ਕੇ ਕਿ ਯਾਰ ਕੀੜਾ ਹੈ, ਬਾਹਰ ਕੱਢੋ, ਪਰ ਜਿਹੜੇ ਸੂਖਮ ਜੀਵ ਦਿਖਦੇ ਹੀ ਨਹੀਂ ਹਨ, ਉਹਨਾਂ ਵਿੱਚ ਵੀ ਸਾਹ ਚੱਲਦੇ ਹਨ।
ਕਬੀਰ ਸਾਹਿਬ ਜੀ ਕਹਿੰਦੇ ਜਿਹੜੇ ਸੂਖਮ ਜੀ ਹਨ ਉਹਨਾਂ ਨੂੰ ਅਸੀਂ ਤੱਕ ਹੀ ਨਹੀਂ ਸਕਦੇ, ਦੇਖ ਹੀ ਨਹੀਂ ਸਕਦੇ। ਉਹ ਰਸੋਈ ਵਿੱਚ ਹਨ, ਭੋਜਨ ਦੇ ਵਿੱਚ ਹਨ। ਕਹਿੰਦੇ ਉੱਥੇ ਵੀ ਸੂਤਕ ਹੈ, ਪਰ ਛੱਡ ਦਈਏ ਭੋਜਨ, ਭੁੱਖਿਆਂ ਬੈਠੇ ਰਹੀਏ ਸਾਰੀ ਜ਼ਿੰਦਗੀ। ਬੈਠਤ ਸੂਤਕ ਲਾਗੇ ਸੂਤਕ ਪਰੇ ਰਸੋਈ। ਕਹਿੰਦੇ ਰਸੋਈ ਵਿੱਚ ਵੀ ਬ੍ਰਾਹਮਣ ਜੀ ਸੂਤਕ ਹੈ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਇਕ ਹੋਈ। ਭਗਤ ਜੀ ਕਹਿੰਦੇ ਬਚਨ ਕਰਦਿਆਂ ਨੇ ਰਹਾਉ ਦੀ ਪੰਕਤੀ ਵਿੱਚ, ਕਹਿੰਦੇ ਅਸੀਂ ਫਸਣ ਦਾ ਤਰੀਕਾ ਤਾਂ ਜਾਣਦੇ, ਛੁੱਟਣ ਦਾ ਤਾਂ ਕੋਈ ਦੱਸਦਾ ਹੀ ਨਹੀਂ। ਫਸੇ ਤੇ ਪਈ ਹਾਂ ਅਸੀਂ। ਭਗਤ ਜੀ ਕਹਿੰਦੇ ਫਾਸਨ ਕੀ ਬਿਧ ਸਭ ਕੋਈ ਜਾਣੈ, ਕਹਿੰਦੇ ਫਸਣਾ ਤਾਂ ਸਾਰੇ ਜਾਣਦੇ ਹਨ। ਕਬੀਰ ਸਾਹਿਬ ਜੀ ਕਹਿੰਦੇ ਕੋਈ ਜੁਗਤੀ ਛੁੱਟਣ ਦੀ ਵੀ ਦੱਸ ਦਿਓ ਕਿ ਇਸ ਸੂਤਕ ਤੋਂ ਛੁਟਕਾਰਾ ਕਿਵੇਂ ਪਾਈਏ। ਭਗਤ ਜੀ ਕਹਿੰਦੇ ਛੁੱਟਾਂਗੇ ਕਿਵੇਂ ਬ੍ਰਾਹਮਣ ਜੀ ਇਹਦੇ ਤੋਂ, ਪੰਡਤ ਜੀ ਛੁੱਟ ਕਿਵੇਂ ਸਕਦੇ ਆ, ਕੋਈ ਤਰੀਕਾ ਦੱਸੋ ਛੁੱਟਣ ਦਾ। ਸਾਨੂੰ ਪਤਾ ਸੀ ਫਸੇ ਤਾਂ ਹੈ ਇਹਦੇ ਵਿੱਚ। ਕਹਿੰਦੇ ਇਸ ਜਾਲ ਦੇ ਵਿੱਚੋਂ, ਇਸ ਸੂਤਕ ਦੇ ਵਿੱਚੋਂ ਬਾਹਰ ਕਿਵੇਂ ਆਵਾਂਗੇ? ਕਹੇ ਕਬੀਰ ਰਾਮ ਹਿਰਦੇ ਵਿਚਾਰੈ, ਸੂਤਕ ਤਿਨੇ ਨਾ ਹੋਈ। ਫਿਰ ਜਵਾਬ ਦਿੰਦੇ ਹਨ ਸਾਰੇ ਸ਼ਬਦ ਦਾ। ਭਗਤ ਜੀ ਜਵਾਬ ਦਿੰਦੇ ਹਨ ਅਖੀਰਲੀ ਤੁਕ ਵਿੱਚ, ਕਹਿੰਦੇ ਬ੍ਰਾਹਮਣ ਜੀ, ਪੰਡਤ ਜੀ ਸੁਣ ਲਓ। ਕਹਿੰਦੇ ਕਿਹਦੇ ਵਾਸਤੇ ਸੂਤਕ ਹੈ? ਜਿਹੜੇ ਜਪਦੇ ਨਹੀਂ ਹਨ। ਕਹੋ ਕਬੀਰ ਰਾਮ ਹਿਰਦੇ ਵਿਚਾਰੈ, ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਭਾਈ ਰਮੇ ਹੋਏ ਰਾਮ ਦੀ ਵਿਚਾਰ ਹੈ ਨਾ, ਜਿਹੜਾ ਰਾਮ ਨੂੰ ਚੇਤੇ ਕਰਦਾ, ਸੂਤਕ ਤਿਨੇ ਨਾ ਹੋਈ। ਕਹਿੰਦੇ ਉਹਦੇ ਵਾਸਤੇ ਕੋਈ ਸੂਤਕ ਨਹੀਂ ਹੈ। ਭਗਤ ਜੀ ਕਹਿੰਦੇ ਦੁਨੀਆ ਵਾਸਤੇ ਸੂਤਕ ਹੈ, ਕਹਿੰਦੇ ਗੁਰੂ ਦੇ ਪਿਆਰਿਆਂ ਵਾਸਤੇ, ਭਗਤਾਂ ਵਾਸਤੇ, ਗੁਰਸਿੱਖਾਂ ਵਾਸਤੇ ਕੋਈ ਸੂਤਕ ਨਹੀਂ ਹੈ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਰਾਮ ਜਾਗਦਾ ਪਿਆ ਹੈ, ਰਾਮ ਵਸ ਗਿਆ, ਗੁਰੂ ਪਰਮੇਸ਼ਰ ਵਾਹਿਗੁਰੂ ਦਾ ਵਾਸ ਹੈ, ਉਹ ਸਤਿਗੁਰ ਪ੍ਰਗਟ ਹੋ ਗਏ ਹਨ। ਕਹਿੰਦੇ ਉਹਨਾਂ ਵਾਸਤੇ ਸੂਤਕ ਨਹੀਂ ਹੈ। ਤਿਨ ਕੈ ਸੂਤਕ, ਕਹਿੰਦੇ ਭਗਤ ਜੀ ਕਹਿੰਦੇ ਕਹੇ ਕਬੀਰ ਰਾਮ ਹਿਰਦੇ ਵਿਚਾਰੈ, ਕਹਿੰਦੇ ਜਿਹੜਾ ਰਾਮ ਨਾਲ ਹੀ ਜੁੜਿਆ, ਉਹਦੀ ਵਿਚਾਰਧਾਰਾ ਨਾਲ ਜੁੜਿਆ, ਸੂਤਕ ਤਿਨੇ ਨਾ ਹੋਈ। ਕਹਿੰਦੇ ਉਹਨੂੰ ਸੂਤਕ ਨਹੀਂ ਪੋ ਸਕਦਾ, ਉਹਨੂੰ ਸੂਤਕ ਨਹੀਂ ਖਾ ਸਕਦਾ, ਉਹਦੇ ਵਾਸਤੇ ਸੂਤਕ ਨਹੀਂ। ਛੱਡ ਦਈਏ ਸੂਤਕ ਦਾ ਖਹਿੜਾ। ਇਹ ਬ੍ਰਹਮ ਲੋਕਾਂ ਦੇ ਬਣਾਈ ਹੋਈ ਹਨ ਚੀਜ਼ਾਂ, ਕਰਮ ਹਨ, ਪਰ ਅਸੀਂ ਸੰਸਾਰੀ ਜੀਵ, ਅਸੀਂ ਗੁਰਮੁਖ ਪਿਆਰੇ ਵੀ ਇਹ ਚੀਜ਼ਾਂ ਬਣਾਈ ਜਾਂਦੇ ਹਨ। ਜਿਹੜੇ ਗੁਰੂ ਨੂੰ ਮੰਨਣ ਵਾਲੇ ਸਿੱਖ ਹਨ, ਉਹ ਵੀ ਸੂਤਕ ਸੂਤਕ ਕਰਦੇ ਹਨ। ਪਰ ਪਿਆਰਿਓ ਮਹਾਰਾਜ ਜੀ ਤਾਂ ਕਹਿੰਦੇ ਹਨ ਸੂਤਕ ਹੈ ਨਹੀਂ, ਗੁਰਸਿੱਖ ਵਾਸਤੇ ਕੋਈ ਸੂਤਕ ਨਹੀਂ ਹੈ, ਉਹਦੇ ਵਾਸਤੇ ਕੋਈ ਇਹ ਚੀਜ਼ਾਂ ਦਾ ਲੈਣ ਦੇਣ ਨਹੀਂ ਹੈ। ਇੱਥੇ ਭਗਤ ਕਬੀਰ ਸਾਹਿਬ ਜੀ, ਗੁਰੂ ਮਹਾਰਾਜ ਤਾਂ ਦੱਸਦੇ ਹਨ, ਭਗਤ ਕਬੀਰ ਸਾਹਿਬ ਜੀ ਦੇਖੋ ਉਸ ਟਾਈਮ ਦੱਸ ਗਏ, ਕਹਿੰਦੇ ਸਾਡੇ ਵਾਸਤੇ ਕੋਈ ਸੂਤਕ ਨਹੀਂ ਹੈ, ਦੁਨੀਆ ਵਾਸਤੇ, ਤੁਹਾਡੇ ਵਾਸਤੇ ਪੰਡਤ ਜੀ ਚੱਲ ਠੀਕ ਹੈ ਹੋਏਗਾ, ਪਰ ਅਸੀਂ ਰਾਮ ਦੀ ਅੰਸ਼ ਹਾਂ, ਰਾਮ ਦੇ ਸੇਵਕ ਹਾਂ, ਉਹਦੇ ਦਾਸ ਹਾਂ, ਸਾਡੇ ਹਿਰਦੇ ਵਿੱਚ ਰਾਮ ਪ੍ਰਗਟ ਹੈ। ਕਹਿੰਦੇ ਸੂਤਕ ਕਿੱਥੇ ਟਿਕਣਾ ਫਿਰ? ਸੂਤਕ ਤਾਂ ਸਾਨੂੰ ਦਿਖਦਾ ਹੀ ਨਹੀਂ, ਨਜ਼ਰ ਨਹੀਂ ਆਉਂਦਾ, ਇੱਕੋ ਰਾਮ ਹੀ ਪਰਮਾਤਮਾ ਹੀ ਨਜ਼ਰ ਆਉਂਦਾ। ਗਉੜੀ ਅੱਗੇ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ। ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਦੇ ਹਨ। ਬਾਣੀ ਵਿਚਾਰਦਿਆਂ, ਸੇਵਾ ਨਿਭਾਉਂਦਿਆਂ ਜੀ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।